ਮੰਮੀ ਜੀ, ਰੋਟੀ ਪੱਕੀ ਪਈ ਆ, ਤੁਹਾਨੂੰ ਫੜਾ ਦਾਂ?
ਪੁੱਤ, ਮੇਰਾ ਨਹੀਂ ਰੋਟੀ ਖਾਣ ਨੂੰ ਜੀ ਕਰਨ ਡਿਆ। ਮੇਰੇ ਪੁੱਤ ਨੇ ਪਤਾ ਨਹੀਂ ਉੱਥੇ ਰੋਟੀ ਖਾਧੀ ਆ ਕਿ ਨਹੀਂ ਖਾਧੀ, ਮੈਨੂੰ ਤਾਂ ਟੈਨਸ਼ਨ ਪਈ ਆ।
ਮੰਮੀ, ਤੁਸੀਂ ਫਿਕਰ ਨਾ ਕਰੋ, ਵਿੱਕੀ ਤੇ ਡੈਡੀ ਜੀ ਡੇ ਆ ਨਾ ਭੱਜ ਨੱਠ ਕਰਨ, ਸਾਰਾ ਕੁਝ ਠੀਕ ਹੋ ਜਾਣਾ। ਅੱਗੇ ਗੁਰਮੇਹਰ ਬਿਮਾਰ ਪਈ ਆ, ਹੁਣ ਤੁਸੀਂ ਟੈਨਸ਼ਨ ਲੈ ਕੇ ਤੁਸੀਂ ਨਾ ਬੁਖਾਰ ਚੜਾ ਕੇ ਬਹਿ ਜਿਓ ਵੀ।
ਜਦੋਂ ਹੋਊਗਾ ਕੰਮ ਉਦੋਂ ਹੀ ਆ ਨਾ।
ਮੰਮੀ ਜੀ, ਕੱਲ ਵੇਖਿਆ ਕਿੱਦਾਂ ਟੌਪਸ ਵਿਖਾ ਲੈਂਦੀ ਸੀ?
ਜਾਣ ਬੁੱਝ ਕੇ ਪਾ ਕੇ ਆਈ ਸੀ ਵੀ ਇਹਨਾਂ ਨੂੰ ਸਾੜਾਂਗੀ।
ਹੂੰ, ਫਿਰ ਐਉਂ ਕਰਕੇ ਕਿੱਦਾਂ ਕੀਤਾ ਵਾ ਚੁੰਨੀ ਨੂੰ ਕਿ ਚੰਗੀ ਤਰ੍ਹਾਂ ਇਹ ਵੇਖ ਲੈਣ।
ਤੇ ਮੈਨੂੰ ਕਿਹੜਾ ਅੱਗੇ ਭੁਲੇਖਾ ਸੀਗਾ, ਪਤਾ ਤਾਂ ਹੈਗਾ ਸਾਡੇ ਟੌਸ ਪਾਏ ਆ, ਬਹੁਤੀ ਆਕੜ ਵਿਖਾਲਦੇ ਨੇ।
ਆਹ ਚਲੋ ਫਿਰ ਮੈਂ ਮਾਂਜ ਲਾਂ ਭਾਂਡੇ।
ਮਾਂਜ ਲਾ, ਮੈਂ ਵੇਹਲੀ ਹੋਵਾਂ ਹੈਂ।
ਚਲੋ।
ਕਵਲ ਦੇ ਡੈਡੀ, ਵਕੀਲ ਨੇ ਕੀ ਕਿਹਾ ਹੈ?
ਵਕੀਲ ਨੇ ਕੀ ਕਹਿਣਾ, ਵਕੀਲ ਨੇ ਤਾਂ ਪੈਸੇ ਲਿਆਓ ਤੇ ਜ਼ਮਾਨਤ ਕਰਾਓ।
ਕਿੰਨੇ ਕੁ ਪੈਸੇ ਮੰਗ ਲਏ ਵਕੀਲ ਨੇ?
ਲੱਖ ਰੁਪਈਆ ਮੰਗਿਆ ਉਹਨੇ।
ਹਾਏ, ਇੰਨੇ ਪੈਸੇ ਅਸੀਂ ਕਿੱਥੋਂ ਦਾਂਗੇ? ਮੇਰੇ ਪੁੱਤ ਛੁੱਟ ਵੀ ਜਾਊਗਾ।
ਛੁੱਟ ਜਾਏਗਾ ਪਰ ਪੈਸੇ ਲੱਗ ਕੇ। ਲੱਖ ਰੁਪਈਆ ਉਹਨੇ ਮੰਗਿਆ। ਉਹਨੇ ਕਿਹਾ ਜਿਹੜਾ ਦਾਜ ਦਾ ਕੰਮ ਹੈ ਨਾ, ਇਹ ਬੜਾ ਪੁੱਠਾ ਕੰਮ ਹੁੰਦਾ ਵਾ।
ਤੇ ਉਹਨਾਂ ਨੂੰ ਦੱਸਣਾ ਹੀ ਨਾ ਵੀ ਅਸੀਂ ਤੇ ਕੁਛ ਕੀਤਾ ਹੀ ਨਹੀਂ ਗਾ ਹੈਗਾ।
ਅਸੀਂ ਕਹਿੰਦੇ ਆ ਨਾ ਅਸੀਂ ਕੁਛ ਨਹੀਂ ਕੀਤਾ, ਸਾਡੇ ਏਦਾਂ ਜ਼ਬਾਨੀ ਕਬਾਨੀ ਕਹਿਣ ਨਾਲ ਕੋਈ ਨਹੀਂ ਮੰਨਦਾ ਹੁੰਦਾ। ਉੱਥੇ ਸਬੂਤ ਚਾਹੀਦੇ ਨੇ। ਉਹਨੇ ਜਿਹੜੇ ਆਪਣੇ ਕੱਪੜੇ ਪਾੜੇ ਨੇ, ਆਪਣੇ ਸਰੀਰ ਤੇ ਸੱਟਾਂ ਲਾਈਆਂ ਨੇ, ਉਹਨਾਂ ਦੇ ਕੋਲ ਸਬੂਤ ਨੇ ਸਾਰੇ। ਅਸੀਂ ਆਖੀ ਜੇ ਕਿ ਜ਼ਬਾਨੀ ਕਬਾਨੀ ਅਸੀਂ ਕੁਛ ਨਹੀਂ ਕੀਤਾ, ਅਸੀਂ ਕੁਛ ਨਹੀਂ ਕੀਤਾ, ਇੱਦਾਂ ਨਹੀਂ ਕੋਈ ਮੰਨਦਾ ਹੁੰਦਾ। ਸਾਰਾ ਹੀ ਹਰ ਬੰਦਾ ਇਹੋ ਗੱਲ ਆਂਦਾ ਮੈਂ ਨਹੀਂ ਗੁਨਾਹ ਕੀਤਾ, ਪਰ ਉਹਦੇ ਸਬੂਤ ਦੇਣੇ ਪੈਂਦੇ ਨੇ। ਅਗਲਿਆਂ ਕੋਲ ਸਬੂਤ ਨੇ ਸਾਰੇ।
ਹਾਏ, ਲੱਖ ਰੁਪਈਏ ਦਾ ਇੰਤਜ਼ਾਮ ਕਰਾਂਗੇ ਕਿੱਥੋਂ?
ਵਿਆਜੀ ਫੜ ਲਾਂਗੇ। ਹੁਣ ਮੁੰਡੇ ਦੀ ਜ਼ਮਾਨਤ ਤੇ ਕਰਾਉਣੀ ਹੈ ਨਾ, ਇਹਨਾਂ ਕੰਮਾਂ ਦੇ ਵਿੱਚ ਵਿਆਜੀ ਪੈਸੇ ਫੜਨੇ ਪੈਂਦੇ ਹੁੰਦੇ ਆ।
ਪਰ ਵਿਆਜ ਹੀ ਬੜਾ ਪੈਣਾ ਵਾ, ਕੀ ਕਰਾਂਗੇ?
ਤੇ ਫਿਰ ਕੀ ਕਰਨਾ ਹੋਇਆ?
ਡੈਡੀ ਜੀ, ਅਸੀਂ ਵਿਆਜੀ ਪੈਸੇ ਕਾਹਤੋਂ ਫੜਨੇ ਆ? ਸਾਡੇ ਕੋਲ ਇੰਨਾ ਸੋਨਾ ਜੋ ਪਿਆ ਵਾ, ਅਸੀਂ ਉਹ ਵਰਤਦੇ ਆ।
ਤੇ ਸੋਨਾ ਵੇਚ ਲਓ ਫਿਰ, ਹੋਰ ਕੀ ਕਰਨਾ ਫਿਰ ਹੈਗਾ ਤੇ।
ਤੇ ਕੋਈ ਗੱਲ ਨਹੀਂ, ਇੰਨਾ ਕੰਮਾਂ ਲਈ ਹੁੰਦਾ ਵਾ।
ਚਲੋ ਤੁਹਾਨੂੰ ਪਤਾ ਇਸ ਗੱਲ ਦਾ, ਮੈਨੂੰ ਤੇ ਪਤਾ ਵੀ ਨਹੀਂਗਾ ਵੀ ਹੈਗਾ ਕਿ ਨਹੀਂ ਹੈਗਾ।
ਚਲੋ ਹੁਣ ਔਖੇ ਟਾਈਮ ਤੇ ਵਰਤ ਲਓ ਹੁਣ ਸੋਨਾ, ਫੇਰ ਜੇ ਕਿਤੇ ਪਹੁੰਚ ਪਏਗੀ ਤੇ ਬਣਾ ਦਾਂਗੇ, ਨਾ ਪਏਗੀ ਤੇ ਫਿਰ ਨਾ ਸਹੀ, ਕੀ ਕਰੀਏ ਹੁਣ।
ਆਹੋ ਚਲੋ ਇੱਕ ਵਾਰੀ ਜ਼ਮਾਨਤ ਤੇ ਕਰਾਈਏ ਮੁੰਡੇ ਦੀ।
ਹੋਰ ਉਹਨੂੰ ਤੇ ਘਰ ਲਿਆਓ ਵਿਚਾਰੇ ਨੂੰ।
ਪ੍ਰੀਤ, ਵਿੱਕੀ ਕਿੱਥੇ ਆ?
ਹਾਂਜੀ। ਡੈਡੀ ਜੀ, ਉਹ ਤੇ ਹਵੇਲੀ ਆ।
ਤੇ ਚਲੋ ਏਦਾਂ ਕਰੋ, ਸੋਨਾ ਕੱਢੋ ਫਿਰ, ਤੇ ਮੈਂ ਤੇ ਵਿੱਕੀ ਜਾ ਕੇ ਤੇ ਫਿਰ ਸੁਨਿਆਰੇ ਨਾਲ ਗੱਲ ਕਰ ਲੈਂਦੇ ਆ।
ਚਲੋ ਠੀਕ ਹੈ।
ਜਾਓ ਕੱਢੋ।
ਠੀਕ ਆ।
ਹਾਂ।
ਠੀਕ ਠੀਕ।
ਆਹ ਸਾਰੀਆਂ ਕੱਢ ਲਓ ਮੰਮੀ। ਚਲੋ ਜਾਓ ਚੱਕ। ਮੰਮੀ, ਸੋਨਾ ਕਿੱਥੇ ਗਿਆ ਵਾ?
ਤੇਰੇ ਸਾਹਮਣੇ ਹੀ ਆ ਖਾਲੀ ਡੱਬੀਆਂ।
ਅਰੇ ਆਵੋ, ਆ ਫੜਿਓ। ਮੰਮੀ, ਸੋਨਾ ਹੈ ਹੀ ਨਹੀਂ ਵਿੱਚ।
ਤੇ ਚਲ ਗਿਆ।
ਕੁਛ ਵੀ ਨਹੀਂ ਖਾਲੀ। ਮੰਮੀ, ਡੈਡੀ ਡੈਡੀ ਨੂੰ ਪੁੱਛੋ ਜਾ ਕੇ।
ਕਵਲ ਦੇ ਡੈਡੀ, ਕਵਲ ਦੇ ਡੈਡੀ ਵੀ ਲੁੱਟੇ ਗਏ, ਸੋਨਾ ਮਾਸਾ ਨਹੀਂ ਉੱਥੇ ਰਹਿ ਗਿਆ।
ਕਿਉਂ, ਕੀ ਹੋਇਆ?
ਓਏ ਹੋ ਹੋ ਮੈਨੂੰ ਹਾਏ,
ਡੈਡੀ ਜੀ, ਡੱਬੀਆਂ ਸਾਰੀਆਂ ਹੀ ਖਾਲੀ।
ਕਿ ਤੂੰ ਵੇ ਤੂੰ ਤੇ ਅੱਗੇ ਪਿੱਛੇ ਰੱਖਿਆ ਕਿਤੇ?
ਉਹ ਨਹੀਂ ਡੈਡੀ ਜੀ, ਜਦੋਂ ਦੇ ਉਹ ਟੋਪਸ ਗਵਾਚੇ ਉਦੋਂ ਦੀਆਂ ਤੇ ਚਾਬੀਆਂ ਮੰਮੀ ਕੋਲ ਸੀ।
ਮੈਂ ਤੁਹਾਨੂੰ ਪਹਿਲਾਂ ਹੀ ਆਖਿਆ ਸੀ ਨਾ ਕਿ ਅਜੇ ਤੇ ਤੁਹਾਨੂੰ ਟੌਸਾਂ ਕੱਲਿਆਂ ਦਾ ਪਤਾ ਲੱਗਾ, ਅਜੇ ਪਤਾ ਨਹੀਂ ਅੰਦਰੇ ਅੰਦਰ ਕੀ ਕੁਝ ਗਾਇਬ ਹੋ ਗਿਆ। ਅੱਜ ਆ ਗਿਆ ਨਾ ਸਾਹਮਣੇ ਤੁਹਾਡੇ ਸਾਰਾ ਕੁਝ।
ਸਾਰੀਆਂ ਡੱਬੀਆਂ ਖਾਲੀ, ਸਾਰੀਆਂ ਡੱਬੀਆਂ ਖਾਲੀ।
ਹੁਣ ਜਾਂ ਫੇਰ ਕੇ ਲੈ ਗਏ ਆ ਉਹ ਸਾਰਾ ਕੁਛ ਹੀ ਕੇ।
ਹੁਣ ਜਾ ਹੀ ਫਿਰ ਗਿਆ। ਹੂੰ
ਹੁਣ ਡੈਡੀ ਜੀ ਕੀ ਕਰਾਂਗੇ?
ਕਰਨਾ ਕੀ ਹੈ ਹੁਣ, ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ।
ਹਾਏ ਹਾਏ, ਮੇਰੇ ਪੁੱਤ ਦੀ ਹੁਣ ਜ਼ਮਾਨਤ ਹੀ ਨਾ ਹੋਊਗੀ। ਹਾਏ, ਹੁਣ ਕੀ ਬਣੂਗਾ? ਮੇਰਾ ਪੁੱਤ ਉੱਥੇ ਰਹੇਗਾ, ਜੇਲ੍ਹ 'ਚ ਹੀ ਰਹੂਗਾ। ਆਪ ਆਪਣਾ ਸਾਰਾ ਕੁਛ ਹੀ ਸਾਡੇ ਘਰ ਚੋਂ ਲੈ ਗਈ। ਹਾਏ ਰੱਬਾ, ਹੁਣ ਕੀ ਕਰਾਂਗੇ? ਕਲਹਿਣੀ ਸਾਡੇ ਘਰ 'ਚ ਆ ਗਈ, ਹੁਣ ਜਾ ਹੀ ਫੇਰ ਕੇ ਲੈ ਗਈ। ਮੈਂ ਦੱਸੋ ਕੀ ਕਰਾਂ? ਪ੍ਰੀਤ, ਚੀਜ਼ਾਂ ਸਾਂਭ ਲੈਂਦੇ ਹੋ ਚੱਜ ਨਾਲ ਟਾਈਮ ਨਾਲ ਤੇ ਨਾ ਇੱਥੋਂ ਤੱਕ ਗੱਲ ਪਹੁੰਚਦੀ। ਹਾਏ ਕਵਲ ਦੇ ਡੈਡੀ, ਹੁਣ ਕਿੱਥੋਂ ਪੈਸੇ ਲਿਆਓਗੇ?
ਮੰਮੀ, ਕੀ ਹੋਇਆ? ਕਿਹੜੀ ਗੱਲੋਂ ਡੇ ਜੇ ਖਪਣ?
ਖਪਣਾ ਕਿਹੜੀ ਗੱਲੋਂ ਆ, ਉਹ ਜੋ ਕੁਝ ਹੈਗਾ ਸੀ ਸਾਰਾ ਹੁੰਜਾ ਫਿਰ ਕੇ ਲੈ ਗਈ ਆ, ਉਹ ਗੱਲ ਨੂੰ ਲਈ ਆ ਖਪਣ।
ਹੈਂ?
ਸੋਨਾ ਸਾਰਾ ਹੀ ਲੈ ਗਏ।
ਸਾਰਾ ਹੀ?
ਇੰਨਾ ਸੋਨਾ ਨਹੀਂ ਰਹਿਣ ਦਿੱਤਾ ਉਹਨੇ। ਮੈਂ ਤੇ ਨਾਲ ਪਹਿਲੇ ਦਿਨ ਹੀ ਆ ਦਿੱਤਾ ਸੀ, ਮੈਂ ਅਜੇ ਤੇ ਟੌਪਸ ਗਏ ਆ ਨਾ, ਅਜੇ ਤੁਹਾਨੂੰ ਬਾਅਦ ਚ ਪਤਾ ਲੱਗੇਗਾ, ਜੋ ਨੂੰ ਤੁਸੀਂ ਚੀਜ਼ਾਂ ਵੇਖੋਗੇ ਫੇਰ ਤੁਹਾਨੂੰ ਪਤਾ ਲੱਗੇਗਾ ਵੀ ਕੀ ਕੀ ਗਿਆ। ਸਾਰਾ ਹੀ ਹੁੰਜਾ ਫੇਰ ਕੇ ਲੈ ਗਈ ਆ।
ਆਪਾਂ ਸਲਾਹ ਕਰਨ ਦੇ ਸੀ ਕਿ ਚਲੋ ਸੋਨਾ ਵੇਚ ਕੇ ਤੇ ਭਾਜੀ ਦੀ ਜ਼ਮਾਨਤ ਕਰਵਾ ਲੈਂਦੇ ਆ, ਤੇ ਉਹ ਵੇਖਿਆ ਤੇ ਕੁਛ ਵੀ ਨਹੀਂ।
ਓਏ ਆ ਤੇ ਸ਼ੇਰ ਦੇ ਮੂੰਹ ਨੂੰ ਲਹੂ ਲੱਗਣ ਵਾਲੀ ਗੱਲ ਹੋਈ ਆ। ਲਹੂ ਲੱਗਾ ਸੀ ਤੇ ਹੁਣ ਜਦ ਫਿਰਨਾ ਫਿਰਨਾ ਸੀਗਾ। ਗਲਤੀ ਤੇ ਸਾਡੀ ਆ, ਜਿਹੜਾ ਸਾਰਾ ਕੁਝ ਪਤਾ ਹੁੰਦਿਆਂ ਹੋਇਆਂ ਵੀ ਅਸੀਂ ਇੰਨੀ ਲਾਪਰਵਾਹੀ ਵਰਤੀ ਆ।
ਵੇ ਹਾਂ, ਸਾਰੀਆਂ ਗੱਲਾਂ ਛੱਡੋ, ਹੁਣ ਇਹ ਦੱਸੋ ਜ਼ਮਾਨਤ ਕਿੱਦਾਂ ਹੋਏਗੀ ਮੁੰਡੇ ਦੀ? ਕੀ ਕਰੇਗਾ ਉਹ? ਜੇਲ੍ਹ 'ਚ ਹੀ ਰਹੇਗਾ?
ਉਹ ਜ਼ਮਾਨਤ ਲਈ ਪੈਸੇ ਚਾਹੀਦੇ ਨੇ ਪੈਸੇ, ਤੇ ਪੈਸਾ ਮੇਰੇ ਕੋਲ ਹੈ ਨਹੀਂ ਕੋਈ ਵੀ। ਜਾਂ ਤੇ ਫਿਰ ਹੁਣ ਵਿਆਜੀ ਫੜ ਲੈਂਦੇ ਆ ਤੇ ਜਾਂ ਫਿਰ ਪੈਲੀ ਗਹਿਣੇ ਪਾ ਲੈਂਦੇ ਆ, ਹੋਰ ਕੀ ਹੋ ਸਕਦਾ?
ਨਹੀਂ ਡੈਡੀ ਜੀ, ਨਾ ਤਾਂ ਪੈਸਾ ਵਿਆਜੀ ਫੜਨਾ ਤੇ ਨਾ ਪੈਲੀ ਗਹਿਣੇ ਪਾਉਣੀ ਆ। ਵਿਆਜੀ ਪੈਸਾ ਨਹੀਂ ਸਾਡੇ ਕੋਲੋਂ ਲੱਥਣਾ। ਐਦਾਂ ਕਰਦੇ ਆ, ਆਪਾਂ ਗੱਡੀ ਵੇਚ ਦਿੰਨੇ ਆ, ਕੋਈ ਗੱਲ ਨਹੀਂ, ਕੱਢ ਲਾਂਗੇ ਥੋੜੇ ਬਹੁਤੇ ਔਖੇ ਦਿਨ, ਕੀ ਕਰਨਾ ਫਿਰ।
ਪਰ ਪੁੱਤ, ਗੱਡੀ ਤੇ ਤੂੰ ਆਪਣੀ ਕਮਾਈ ਦੀ ਲਈ ਆ।
ਕੋਈ ਗੱਲ ਨਹੀਂ ਡੈਡੀ ਜੀ, ਫਿਰ ਕੀ ਆ, ਮੇਰੇ ਭਰਾ ਨਾਲੋਂ ਗੱਡੀ ਚੰਗੀ ਆ ਮੈਨੂੰ? ਉਹ ਇਹੋ ਜਿਹੀਆਂ ਗੱਡੀਆਂ ਤੇ ਵੀਹ ਹੋਰ ਲਈਆਂ ਜਾਣਗੀਆਂ, ਪਰ ਆਪਣੇ ਭਰਾ ਨੂੰ ਤਾਂ ਛਡਾਵਾਂ ਪਹਿਲਾਂ।
ਚਲੋ ਠੀਕ ਆ ਫਿਰ, ਜਿੱਦਾਂ ਹੁੰਦਾ ਕਰੋ ਫਿਰ।
ਮੰਮੀ ਤੁਸੀਂ ਫਿਕਰ ਨਾ ਕਰੋ, ਮੈਂ ਅੱਜ ਹੀ ਕਰਦਾ ਕਿਸੇ ਡੀਲਰ ਨਾਲ ਗੱਲ।
ਵਿੱਕੀ, ਗੱਡੀ ਨੂੰ ਵਿਕਣ 'ਚ ਤੇ ਦੋ ਤਿੰਨ ਦਿਨ ਲੱਗ ਜਾਣੇ ਆ, ਓਨੇ ਦਿਨ ਭਾਜੀ ਜੇਲ੍ਹ 'ਚ ਹੀ ਰਹਿਣਗੇ।
ਉਹ ਨਹੀਂ ਲੱਗਦੇ ਦੋ ਤਿੰਨ ਦਿਨ, ਹੁਣ ਮਹਿੰਗੀ ਸਸਤੀ ਵੇਚ ਦਿੰਨੇ ਆ, ਕੀ ਕਰਨਾ ਫਿਰ। ਹੁਣ ਇਹ ਥੋੜੀ ਵੇਖੀ ਜਾਣਾ ਕਿ ਸਾਡੀ ਇੰਨੇ ਦੀ ਵਿਕੇ ਤੇ ਸਾਡੀ ਇੰਨੇ ਦੀ ਵਿਕੇ, ਹੁਣ ਸਾਨੂੰ ਲੋੜ ਆ।
ਚੱਲ ਜਾ ਫਿਰ ਪਤਾ ਕਰ।
ਕੋਈ ਨਹੀਂ, ਮੈਂ ਕਰਦਾ ਪਤਾ ਹੈ।
ਹਾਂ ਦੱਸ, ਕੀ ਵਿਖਾਲਣਾ ਈ ਮੈਨੂੰ? ਕਦੇ ਤੇ ਮੇਰੇ ਪਿੱਛੇ ਪਿੱਛੇ ਫਿਰਨ ਡਈ ਆਂ। ਲਿਆ ਵਿਖਾਲ, ਹੁਣ ਮੈਂ ਬੈਠੀ ਆਂ।
ਪਹਿਲਾਂ ਅੱਖਾਂ ਬੰਦ ਕਰੋ, ਖੋਲਿਓ ਨਾ ਜਿੰਨਾ ਚਿਰ ਮੈਂ ਨਹੀਂ ਕਹੂੰਗੀ।
ਹਾਏ, ਕਿਹੜੀ ਚੀਜ਼ ਹੈ ਜਿਹੜੀ ਅੱਖਾਂ ਬੰਦ ਕਰ ਲਾਂ ਮੈਂ?
ਤੁਸੀਂ ਕਰੋ ਤੇ ਸਹੀ, ਵੇਖਿਓ ਨਾ ਚੰਗਾ।
ਲੈ ਮੈਂ ਕਰ ਲੈਨੀ ਆ, ਲੈ। ਚੰਗਾ, ਨਹੀਂ ਵੇਂਦੀ।
ਚਲੋ ਖੋਲੋ ਹੁਣ ਅੱਖਾਂ।
ਇਹ ਕਿੱਥੋਂ ਲੈ ਆਈ ਹੁਣ?
ਕਿੱਥੋਂ ਲਿਆਉਣੇ ਆ? ਅੱਗੇ ਕਿੱਥੋਂ ਲਿਆਂਦੇ ਸੀ?
ਇਹ ਕਦੋਂ ਕੰਮ ਕੀਤਾ ਈ?
ਇਹ ਵੀ ਕੀਤਾ ਸੀ ਮੈਂ। ਮੈਨੂੰ ਪਤਾ ਸੀ ਕਿ ਇਸ ਘਰ ਦੇ ਵਿੱਚ ਰਹਿਣ ਬਸੇਰਾ ਤੇ ਨਹੀਂ ਹੁਣ ਹੋਣਾ, ਤੇ ਮਨਾ ਜੋ ਵੀ ਹੱਥ ਚ ਆਉਂਦਾ ਨਾ ਲਈ ਆਓ, ਲਈ ਆਓ, ਆਪਣੇ ਕੰਮ ਆਊਗਾ।
ਨਹੀਂ ਫੇਰ ਵੀ ਦੱਸ ਤੇ ਸਹੀ, ਐਡਾ ਵੱਡਾ ਹੱਥ ਕਦੋਂ ਮਾਰਿਆ ਈ?
ਮੰਮੀ, ਇਹ ਕਵਲ ਦੇ ਆਉਣ ਤੋਂ ਇੱਕ ਦੋ ਦਿਨ ਪਹਿਲਾਂ ਦੀ ਗੱਲ ਆ। ਮੈਨੂੰ ਪਤਾ ਸੀ ਉਹ ਬੰਦੇ ਨੇ ਆ ਕੇ ਕੋਈ ਨਾ ਕੋਈ ਖਲਾਰਾ ਤੇ ਪਾਉਣਾ ਹੀ ਪਾਉਣਾ, ਤੇ ਜੇ ਖਲਾਰਾ ਪੈਣਾ ਸੀ ਤੇ ਮੈਨੂੰ ਵੀ ਪਤਾ ਸੀ ਕਿ ਮੈਂ ਵੀ ਗਾੜੀ ਘੱਟ ਨਹੀਂ ਹੈਗੀ, ਚੁੱਪ ਤੇ ਮੈਂ ਵੀ ਨਹੀਂ ਕਰਨ ਵਾਲੀ। ਤੇ ਮੈਂ ਸੋਚਿਆ ਜੇ ਤੇ ਆਪਣੇ ਹੱਥ 'ਚ ਆ ਜੂਗੀ ਤਾਂ ਵੀ ਵਧੀਆ, ਜੇ ਉੱਥੇ ਰਵਾਂਗੇ ਤਾਂ ਵੀ ਵਧੀਆ, ਦੋਵਾਂ ਥਾਵਾਂ ਤੇ ਹੈ ਤੇ ਆਪਣੀ ਮੁੱਠੀ 'ਚ ਆ ਨਾ। ਇਹ ਕਰਕੇ ਮੈਂ ਪਹਿਲਾਂ ਹੀ ਹੱਥ ਫੇਰ ਲਿਆ ਸੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ। ਉਦੋਂ ਚੰਗੇ ਬਣਨ ਦਾ ਨਾ ਨਾਟਕ ਬੜਾ ਵਧੀਆ ਕਰਦੀ ਸੀ ਮੈਂ, ਉਹਨਾਂ ਨੂੰ ਲੱਗਦਾ ਸੀ ਕਿ ਇਹ ਬੜੀ ਸੁਧਰੀ ਹੋਈ ਆ।
ਨਹੀਂ ਮੰਨਣਾ ਪਊ ਤੈਨੂੰ, ਬੜਾ ਸਾਤਰ ਦਿਮਾਗ ਤੇਰਾ, ਪਰ ਇਹ ਹੱਥ 'ਚ ਕੀਤਾ ਕਿਸ ਤਰ੍ਹਾਂ ਈ?
ਹੱਥ 'ਚ ਕਿੱਦਾਂ ਕੀਤੇ? ਲੈ ਫਿਰ ਸੁਣ।
ਆਲੋ ਮੰਮੀ ਜੀ, ਆਲੋ ਡੈਡੀ ਜੀ। ਵਿੱਕੀ, ਪ੍ਰੀਤ ਕਿੱਥੇ ਆ? ਉਹਨੂੰ ਵੀ ਮਾਰ ਲੈਣੀ ਸੀ ਆਵਾਜ਼।
ਕੋਈ ਨਹੀਂ, ਮਾਰ ਲੈਣਾ। ਪ੍ਰੀਤ, ਪ੍ਰੀਤ,
ਹਾਂਜੀ।
ਆ ਜਾ, ਬਹਿ ਜਾ, ਭਾਬੀ ਨੇ ਖੀਰ ਬਣਾਈ ਆ, ਖਾ ਲਾ।
ਵਿੱਕੀ, ਤੁਹਾਨੂੰ ਪਤਾ ਤੇ ਹੈਗਾ ਮੈਂ ਮਿੱਠਾ ਤੇ ਖਾਂਦੀ ਨਹੀਂ ਆ, ਮੈਂ ਨਹੀਂ ਖਾਣੀ।
ਚੱਲ ਖਾ ਲਾ ਥੋੜੀ ਜੀ।
ਉਹ ਨਹੀਂ ਨਹੀਂ, ਮੈਂ ਨਹੀਂ ਖਾਣੀ।
ਜੇ ਇਹਨੇ ਖੀਰ ਨਾ ਖਾਧੀ, ਮੇਰੇ ਤੇ ਸਾਰੇ ਕੀਤੇ ਕਰਾਏ ਤੇ ਪਾਣੀ ਫੇਰ ਦੇਣਾ ਇਹਨੇ। ਮੇਰਾ ਪਲਾਨ ਚੌਪਟ ਕਰੂਗੀ। ਪੁੱਤ, ਖੀਰ ਤੇ ਤੈਨੂੰ ਖਾਣੀ ਪੈਣੀ ਆ, ਜਿੱਦਾਂ ਮਰਜ਼ੀ ਖਾਵੀਂ। ਕੋਈ ਨਹੀਂ, ਕਰਦੀ ਆ ਤੇਰਾ ਇਲਾਜ। ਖੀਰ ਕਿਉਂ ਨਹੀਂ ਖਾਣੀ ਤੂੰ ਭਲਾ? ਮੈਂ ਤੇ ਬੜੇ ਪਿਆਰ ਨਾਲ ਖੀਰ ਬਣਾਈ ਸੀ ਸਾਰਿਆਂ ਲਈ। ਮੈਨੂੰ ਇਹੀ ਕਿ ਆਪਾਂ ਸਾਰਾ ਟੱਬਰ ਬਹਿ ਕੇ ਰਲ ਮਿਲ ਕੇ ਇਕੱਠੇ ਖੀਰ ਖਾਵਾਂਗੇ ਤੇ ਸਾਰੇ ਗਿਲੇ ਸ਼ਿਕਵੇ ਦੂਰ ਹੋ ਜਾਣਗੇ। ਪਰ ਇਹ ਤੇ ਮੈਨੂੰ ਲੱਗਦਾ ਹਾਲੇ ਵੀ ਮੇਰੇ ਨਾਲ ਨਾਰਾਜ਼ ਆ। ਪਤਾ ਨਹੀਂ ਇਹਨੂੰ ਕਿਹੜੀ ਗੱਲ ਦਾ ਗੁੱਸਾ ਆ। ਚਲੋ, ਨਹੀਂ ਇਹਨੇ ਖਾਣੀ ਤੇ ਇਹਦੀ ਮਰਜ਼ੀ।
ਚੱਲ ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ, ਕੋਈ ਨਹੀਂ, ਮੈਂ ਕਹਿੰਦਾ ਉਹਨੂੰ ਖਾ ਲੈਂਦੀ ਆ।
ਮੈਂ ਤੇ ਹੁਣ ਇਹੋ ਹੀ ਕੋਸ਼ਿਸ਼ ਕਰਨ ਡਈ ਆ ਵੀ ਕਿਸੇ ਨਾ ਕਿਸੇ ਤਰੀਕੇ ਆਪਾਂ ਸਾਰੇ ਜਣੇ ਰਲ ਮਿਲ ਕੇ ਰਿਹਾ ਕਰੀਏ ਤੇ ਇਕੱਠੇ ਬਹਿ ਕੇ ਚੀਜ਼ ਖਾਣ ਦੇ ਵਿੱਚ ਮਜ਼ਾ ਆਉਂਦਾ ਆ। ਪਰ ਜੇ ਇਹ ਇੱਦਾਂ ਕਰੂਗੀ ਤੇ ਫਿਰ ਉਹ ਗੱਲ ਨਹੀਂ ਨਾ ਬਣਦੀ।
ਕੋਈ ਨਹੀਂ, ਮੈਂ ਲਿਆਉਣਾ ਉਹਨੂੰ, ਤੁਸੀਂ ਨਾ ਫਿਕਰ ਕਰੋ, ਮੈਨੂੰ ਪਤਾ ਤੁਸੀਂ ਬੜੇ ਚਾਅ ਨਾਲ ਬਣਾਈ। ਪ੍ਰੀਤ, ਤੂੰ ਇੱਥੇ ਆ ਕੇ ਬਹਿ ਗਈ ਆ, ਆ ਜਾ ਉੱਥੇ।
ਵਿੱਕੀ, ਤੁਹਾਨੂੰ ਵੀ ਪਤਾ ਵਾ ਮੈਨੂੰ ਮਿੱਠਾ ਪਸੰਦ ਨਹੀਂ ਆ, ਤੇ ਮੈਂ ਜਦੋਂ ਖਾਣੀ ਨਹੀਂ ਤੇ ਫਿਰ ਮੈਂ ਬਹਿ ਕੇ ਕੀ ਕਰਾਂ?
ਚੱਲ ਠੀਕ ਆ, ਨਹੀਂ ਪਸੰਦ ਥੋੜੀ ਬਹੁਤੀ ਖਾ ਲਈ। ਹੁਣ ਸਾਰੇ ਜੀ ਉੱਥੇ ਬੈਠੇ ਆ, ਸਾਰੇ ਖਾਣ ਡੇ ਆ, ਤੂੰ ਇੱਥੇ ਇਕੱਲੀ ਆ ਕੇ ਬੈਠੀ ਚੰਗੀ ਥੋੜਾ ਲੱਗਦੀ ਆ।
ਤੇ ਮੈਂ ਕਿਹੜਾ ਗੁੱਸੇ ਨਾਲ ਬੈਠੀ ਆ?
ਭਾਵੇਂ ਤੂੰ ਗੁੱਸੇ ਨਾਲ ਨਹੀਂ ਨਾ ਬੈਠੀ, ਭਾਬੀ ਨੇ ਤੇ ਇਹੋ ਸੋਚਣਾ ਮੈਂ ਕਿੰਨੇ ਪਿਆਰ ਨਾਲ ਖੀਰ ਬਣਾਈ ਆ ਤੇ ਪ੍ਰੀਤ ਅਜੇ ਵੀ ਮੇਰੇ ਨਾਲ ਤੇਰ ਮੇਰ ਰੱਖਦੀ ਆ। ਚੱਲ ਆ ਜਾ, ਥੋੜੀ ਖਾ ਲਈ, ਏਦਾਂ ਚੰਗੇ ਨਹੀਂ ਲੱਗੀਦਾ।
ਓਹੋ, ਤੇਰੇ ਮੇਰੇ ਤੇ ਮੈਂ ਤਾਂ ਰੱਖਾਂ ਜਾਂ ਮੈਨੂੰ ਕਿਸੇ ਗੱਲ ਦਾ ਗੁੱਸਾ ਹੋਵੇ।
ਚੱਲ ਗਾ, ਐਵੇਂ ਮਨਾ ਕਰੀ ਜਾਣ ਡਈ ਸੀ। ਵੇਖਿਆ ਭਾਬੀ ਨੇ ਕਿੰਨੀ ਸਵਾਦ ਖੀਰ ਬਣਾਈ ਆ? ਸੱਚੀ ਭਾਬੀ, ਬਹੁਤ ਸਵਾਦ ਬਣੀ ਖੀਰ।
ਸੱਚੀ?
ਹਾਂਜੀ, ਤੇ ਤੁਸੀਂ ਨਹੀਂ ਖਾਣ ਡੇ?
ਉਹ ਰੱਖੀ ਆ ਮੈਂ ਵੀ ਪਾ ਕੇ ਆਪਣੇ ਲਈ, ਪਰ ਨਾ ਸਾਰੇ ਜਾਣੇ ਤੁਸੀਂ ਮੈਨੂੰ ਇੰਨੇ ਚੰਗੇ ਲੱਗਣ ਡਏ ਆ ਨਾ ਖੀਰ ਖਾਂਦੇ ਮੇਰੇ ਹੱਥ ਦੀ, ਮਜ਼ਾ ਬੜਾ ਆਉਣ ਡਿਆ। ਮੇਰਾ ਜੀ ਨਹੀਂ ਕਰਨ ਡਿਆ ਇੱਥੋਂ ਉੱਠਣ ਨੂੰ। ਨਾਲੇ ਮੈਂ ਕਿਹਾ ਜੇ ਕਿਸੇ ਹੋਰ ਨੇ ਹੋਰ ਖੀਰ ਖਾਣੀ ਹੋਊਗੀ ਤੇ ਮੈਂ ਆਪਣੇ ਵਾਲੀ ਦੇ ਦੂੰਗੀ।
ਹਾਂ, ਕਵਲ ਦੇ ਡੈਡੀ ਤੂੰ ਲੰਮੇ ਪੈ ਗਏ ਜੇ, ਘੜੀ ਡੰਗਰਾਂ ਵੱਲ ਫੇਰਾ ਮਾਰ ਆਉਣਾ ਸੀ।
ਉਹ ਮੇਰਾ ਜੀ ਕਰਦਾ ਸੌਣ ਨੂੰ, ਮੈਨੂੰ ਘੜੀ ਕੁ ਸੌਣਾ ਤੇ ਫਿਰ ਜਾਣਾ ਵਾ।
ਚਲੋ ਠੀਕ ਆ, ਮੈਂ ਵੀ ਘੜੀ ਪੈ ਲੈਣੀ ਫਿਰ।
ਨਾ ਪਰੇਸ਼ਾਨ ਹੋਵੋ, ਕੋਈ ਗੱਲ ਨਹੀਂ, ਆਪੇ ਠੀਕ ਹੋ ਜਾਏਗਾ ਸਭ ਕੁਝ।
ਉਹ ਪਰੇਸ਼ਾਨ ਕਿਉਂ ਨਾ ਹੋਵਾਂ? ਮੈਂ ਉੱਥੇ ਕੱਲ੍ਹ ਹਾਲਾਤ ਵੇਖਿਆ ਕਿੱਡੇ ਮਾੜੇ ਆ। ਅਗਲਿਆਂ ਮੈਨੂੰ ਘਰ ਨਹੀਂ ਵੜਨ ਦਿੱਤਾ, ਧੱਕੇ ਮਾਰ ਕੇ ਘਰੋਂ ਬਾਹਰ ਕੱਢਤਾ। ਜੇ ਮੇਰੇ ਨਾਲ ਆਹ ਸਲੂਕ ਕਰ ਸਕਦੇ ਆ ਤੇ ਮੇਰੀ ਭੈਣ ਨਾਲ ਕੀ ਸਲੂਕ ਕਰਨ ਦੇ ਹੋਣਗੇ ਉੱਥੇ ਉਹ?
ਚੱਲ ਕੋਈ ਗੱਲ ਨਹੀਂ, ਵਾਹਿਗੁਰੂ ਤੇ ਭਰੋਸਾ ਰੱਖੋ, ਆਪੇ ਸਭ ਕੁਝ ਠੀਕ ਹੋ ਜਾਣਾ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਜੇ ਇੱਕ ਰਸਤਾ ਬੰਦ ਹੋ ਜੇ ਤਾਂ ਰੱਬ ਦੋ ਰਸਤੇ ਹੋਰ ਖੋਲ ਦਿੰਦਾ ਹੈ।
ਰਸਤਾ ਖੁੱਲ੍ਹਣ ਦਾ ਤੇ ਪਤਾ ਨਹੀਂ, ਪਰ ਇਸ ਵੇਲੇ ਸਾਰਾ ਕੁਝ ਉਹਨਾਂ ਦੇ ਹੱਥ ਵਿੱਚ ਆ। ਪੁਲਿਸ ਵੀ ਉਹਨਾਂ ਨੇ ਆਪਣੇ ਹੱਥਾਂ ਵਿੱਚ ਕੀਤੀ ਹੋਈ ਹੈ, ਉਹਨਾਂ ਦੀ ਮੰਨਦੀ ਹੈ। ਉਹ ਦਿਨ ਵਿੱਕੀ ਵੇਖਿਆ ਤੇ ਕਿੰਨਾ ਪਰੇਸ਼ਾਨ ਸੀ, ਕਿੰਨਾ ਪਰੇਸ਼ਾਨ ਲੱਗਣ ਡਿਆ ਵਿਚਾਰਾ।
ਓਹੋ, ਖਪਿਆਂ ਕੀ ਹੋਣਾ ਵਾ? ਤੁਹਾਨੂੰ ਕਿਹਾ ਨਾ ਕੋਈ ਨਾ ਕੋਈ ਰਸਤਾ ਆਪੇ ਲੱਭ ਜਾਏਗਾ।
ਉਹ ਰਸਤਾ ਤੇ ਖੁੱਲਿਆ ਪਿਆ, ਸਾਨੂੰ ਨਜ਼ਰ ਨਹੀਂ ਆਉਣ ਡਿਆ।
ਕੀ ਮਤਲਬ ਤੁਹਾਡਾ?
ਲੈ ਮਤਲਬ ਕੀ, ਹੁਣ ਤੇ ਗੱਲ ਬਣ ਗਈ ਆ। ਤੂੰ ਉਹਦਨ ਆਖਿਆ ਸੀ ਨਾ ਕਿ ਮੇਰੇ ਮਾਸੀ ਦੇ ਮੁੰਡੇ ਦੀ ਇੱਥੇ ਬਦਲੀ ਹੋਈ ਆ, ਤੇਰੀ ਮੰਨਦਾ ਵਾ ਉਹ?
ਹਾਂਜੀ। ਲੈ ਪੂਰੀ ਮੰਨਦਾ ਹੈ, ਉਹ ਤੇ ਮੇਰੇ ਤੋਂ ਛੋਟੀ ਹੁੰਦੀ ਤੋਂ ਰੱਖੜੀ ਬਣਾਉਂਦੇ ਰਹੇ ਨੇ।
ਲੈ ਫਿਰ ਤੇ ਗੱਲ ਬਣ ਗਈ। ਹੁਣ ਉਹਨੂੰ ਆਪਾਂ ਇਹ ਸਾਰਾ ਮਸਲਾ ਦੱਸੀਏ, ਹੁਣ ਤੇ ਸਾਡੇ ਨਾਲ ਧੱਕਾ ਡਿਆ, ਉਹਨੂੰ ਸਾਰੀ ਗੱਲ ਸਮਝਾਵਾਂਗੇ, ਝੂਠ ਆਪਾਂ ਕੋ ਬੋਲਣਾ ਨਹੀਂ, ਆਪੇ ਸਾਡੀ ਉਹ ਮਦਦ ਕਰੇਗਾ।
ਲੈ ਇਹ ਤੇ ਮੈਂ ਕੁਝ ਸੋਚਿਆ ਹੀ ਨਹੀਂ ਤੇ ਮੇਰੇ ਦਿਮਾਗ 'ਚ ਹੀ ਨਹੀਂ ਆਈ ਇੰਨੀ ਗੱਲ।
ਲੈ ਹੁਣ ਦਿਮਾਗ 'ਚ ਗੱਲ ਆ ਗਈ ਹੈ ਨਾ, ਆਪਾਂ ਚੱਲੀਏ ਉਹਨੂੰ ਮਿਲ ਕੇ ਆਈਏ ਤੇ ਸਾਰੀ ਗੱਲ ਉਹਨਾਂ ਕਲੀਅਰ ਕਰ ਦਈਏ।
ਨਹੀਂ, ਮੈਂ ਅੱਜ ਹੀ ਫੋਨ ਕਰਦੀ ਹਾਂ ਤੇ ਅੱਜ ਹੀ ਚੱਲਦੇ ਆ ਫਿਰ।
ਏਦਾਂ ਕਰ, ਸਬਜ਼ੀ ਛੱਡ, ਤੂੰ ਫੋਨ ਫੜ ਤੇ ਫੋਨ ਲਾ ਉਹਨੂੰ, ਚੱਲੀਏ ਮਿਲ ਕੇ ਆਈਏ ਉਹਨੂੰ, ਗੱਲ ਕਰੀਏ ਸਾਰੀ ਉਹਨਾਂ।
ਚਲੋ ਠੀਕ, ਠੀਕ ਹੈ, ਠੀਕ।
ਫੋਨ ਲਾ ਤੂੰ।
ਅੱਛਾ, ਇਸ ਚੌਂਕੀ ਬਾਰੇ ਨਾ ਮੇਰੇ ਤੋਂ ਅੱਗੇ ਬੜੀਆਂ ਕੰਪਲੇਂਟਾਂ ਆਈਆਂ ਅਤੇ ਹੁਣ ਤਾਂ ਚੱਲ ਕਰਦਾ ਹੀ ਆ, ਮੈਨੂੰ ਪੱਕਾ ਹੋ ਗਿਆ। ਤਾਂ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਆਪਾਂ ਕੱਲ੍ਹ ਨੂੰ ਹੀ ਇਹਨਾਂ ਦਾ ਕਰਦੇ ਹਾਂ ਹੱਲ ਕੋਈ, ਠੀਕ ਆ? ਅਤੇ ਤੁਸੀਂ ਬੈਠੋ, ਚਾਹ ਪਾਣੀ ਪੀਓ।
ਬਹੁਤ ਬਹੁਤ ਮਿਹਰਬਾਨੀ ਭਾਜੀ, ਸਾਨੂੰ ਤੁਹਾਡੇ ਤੋਂ ਇਹੋ ਉਮੀਦ ਸੀ।
ਉਹ ਮਿਹਰਬਾਨੀ ਦੀ ਕੋਈ ਗੱਲ ਨਹੀਂ ਗੀ, ਕਾਨੂੰਨ ਨਾ ਬਣਿਆ ਹੀ ਆਪਣੇ ਗਊ ਗਰੀਬ ਦੀ ਰੱਖਿਆ ਲਈ ਆ, ਅਤੇ ਜਿਹੜੀਆਂ ਇਹੋ ਜਿਹੀਆਂ ਜਨਾਨੀਆਂ ਨਾ ਕਾਨੂੰਨ ਦਾ ਗਲਤ ਫਾਇਦਾ ਚੁੱਕਦੀਆਂ। ਅਤੇ ਤੁਸੀਂ ਬਾਕੀ ਫਿਕਰ ਨਾ ਕਰੋ, ਆਪਾਂ ਇਹਨਾਂ ਨੂੰ ਕੱਲ੍ਹ ਨੂੰ ਹੀ ਨੱਥ ਪਾ ਦਾਂਗੇ, ਠੀਕ ਹੈ ਜੀ? ਅਤੇ ਬਾਕੀ ਜੇ ਤੁਹਾਡੀ ਜਗ੍ਹਾ 'ਤੇ ਕੋਈ ਹੋਰ ਵੀ ਹੁੰਦਾ, ਜੇ ਉਹਦੇ ਨਾਲ ਵੀ ਗਲਤ ਹੁੰਦਾ ਤਾਂ ਆਪਾਂ ਉਹਦੇ ਨਾਲ ਵੀ ਤੁਰਨਾ ਸੀ। ਇਹ ਨਾ ਸਮਝਿਓ ਕਿ ਮੈਂ ਤੁਹਾਡਾ ਆਪਣਾ ਅਤੇ ਤਾਂ ਤੁਹਾਡੀ ਮਦਦ ਕਰਨ ਡਿਆ। ਤੁਹਾਡੀ ਜਗ੍ਹਾ 'ਤੇ ਕੋਈ ਵੀ ਹੁੰਦਾ, ਮੈਂ ਉਹਦੇ ਨਾਲ ਵੀ ਇੱਦਾਂ ਹੀ ਕਰਨਾ ਸੀ, ਠੀਕ ਹੈ ਜੀ?
ਹੈਲੋ ਵਿੱਕੀ ਭਾਜੀ, ਸਵੇਰੇ ਟਾਈਮ ਨਾਲ ਇੱਥੇ ਆ ਜਿਓ, ਇਹਨਾਂ ਪਾਪੀਆਂ ਨੂੰ ਸਜ਼ਾ ਦਿਵਾਉਣ ਦਾ ਵੇਲਾ ਆ ਗਿਆ। ਉਹ ਉਹ ਗੱਲਾਂ ਤੁਸੀਂ ਛੱਡੋ, ਉਹ ਤੁਹਾਨੂੰ ਸਾਰੀ ਗੱਲ ਸਵੇਰੇ ਦੱਸਾਂਗੇ, ਤੁਸੀਂ ਬਸ ਸਵੇਰੇ ਟਾਈਮ ਨਾਲ ਆ ਜਾਇਓ।
ਤੂੰ ਤੇ ਫੇਰ ਬੜੀ ਗੇਮ ਖੇਡੀ ਉਹਨਾਂ ਦੇ ਨਾਲ।
ਇਦਾਂ ਹੀ ਆ ਨਾ ਫਿਰ ਮੰਮੀ।
ਨੀ ਕੁੜੀਏ, ਨੀ ਕੁੜੀਏ, ਕੀ ਹੋਇਆ ਤੈਨੂੰ?
ਮੰਮੀ, ਮੈਨੂੰ ਐ ਲੱਗਾ ਵਾ ਕਿ ਭਾਬੀ ਨੇ ਸਾਡੀ ਵੀਡੀਓ ਬਣਾ ਲਈ ਆ। ਚੱਲੀਏ ਜਾ ਕੇ ਤੇ ਪਤਾ ਕਰੀਏ। ਆ ਚੁੱਕੋ ਸਮਾਨ ਸਾਰਾ। ਇਹ ਬੜੀ ਇਹ ਵੱਧ ਵਾ, ਇਹਦਾ ਤੇ ਪਤਾ ਨਹੀਂ ਇਹਦੇ ਦਿਮਾਗ ਦਾ ਕਿੱਥੋਂ ਆਈ ਜਾਂਦਾ ਵਾ, ਇਹਨੂੰ ਡਰ ਨਹੀਂ ਹੈਗਾ।
ਕਿੱਥੇ ਆ?
ਅੱਛਾ, ਸਾਡੀ ਵੀਡੀਓ ਬਣਾਏਂਗੀ ਤੂੰ? ਤੈਨੂੰ ਤਾਂ ਮੈਂ ਦੱਸਦੀ ਆ, ਬੰਦਿਆਂ ਵਾਂਗੂ ਦੱਸ ਦੇ, ਵੀਡੀਓ ਬਣਾਈ ਆ ਨਾ ਸਾਡੀ, ਕਿੱਥੇ ਆ?
ਮੈਂ ਕਿਹਾ ਨਾ ਮੈਂ ਕੋਈ ਵੀਡੀਓ ਨਹੀਂ ਬਣਾਈ।
ਝੂਠ ਬੋਲਦੀ ਆ।
ਉਹ ਜੇ ਨਹੀਂ ਬਣਾਈ, ਨਹੀਂ ਬਣਾਈ ਤਾਂ ਕੁੜੀ ਝੂਠ ਬੋਲਣ ਡਈ ਆ।
ਮੈਨੂੰ ਨਹੀਂ ਪਤਾ, ਪਰ ਮੈਂ ਕੋਈ ਵੀਡੀਓ ਨਹੀਂ ਬਣਾਈ।
ਇਦਾਂ ਨਹੀਂ ਇਹਨੇ ਬਣਾਉਣਾ, ਦੱਸਣਾ ਵੀ ਨਹੀਂ ਦੱਸਣਾ ਤੂੰ।
ਉਹ ਕੁੜੀਏ, ਕੁੜੀਏ ਤੂੰ ਇਹਨੂੰ ਛੱਡ, ਤੂੰ ਆਪ ਦੇਖ ਕਿੱਥੇ ਬਣ- ਬਣਾਈ।
ਹਾਂ ਹਾਏ ਵੀਰ ਜੀ, ਆਹ ਵੇਖੋ, ਸੈਂਡ ਵੀ ਕਰ ਦਿੱਤੀ ਤੇ ਉਹ ਵੀ ਵਿੱਕੀ ਨੂੰ।
ਬੜਾ ਮਜ਼ਾ ਆਉਂਦਾ। ਸਾਰੀ ਉਮਰ ਮੈਨੂੰ ਡਰਾਉਂਦੇ ਰਹੇ ਨਾ, ਮੈਨੂੰ ਡਰ ਕੀ ਹੁੰਦਾ, ਅੱਜ ਤੁਹਾਡੇ ਚਿਹਰਿਆਂ ਤੇ ਵੇਖ ਕੇ ਨਾ ਅੱਜ ਮਜ਼ਾ ਆਉਂਦਿਆ ਮੈਨੂੰ, ਬੜਾ ਸਵਾਦ ਆ ਗਿਆ। ਹੁਣ ਭਾਵੇਂ ਮੈਨੂੰ ਮਾਰ ਵੀ ਦੋ, ਕੋਈ ਡਰ ਨਹੀਂ ਮੈਨੂੰ।
ਚਲੋ ਇਹਨੂੰ ਜਰਾ ਵੀ ਇਹਨੂੰ ਦੱਸਦੀ ਆ ਹੈ ਕੀ ਇਹ ਸਿਰ ਚੜੀ ਆ।
ਇਹ ਤਾਂ ਅੱਜ ਕੰਮ ਨਿਬੇੜ ਹੀ ਦਿੰਨੇ ਆ। ਜਿਹੜੀ ਇਹਨੇ ਹੱਥ ਚੁੱਕੀ ਨਾ, ਇਹਨੇ ਜਾ- ਆਪਣੀ ਜਾਨ ਆਪਣੇ ਹੱਥੀਂ ਲੈਣੀ ਇਹਨੇ। ਫੜ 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 ਫੜ, ਦੱਸ ਕੀ ਸੈਂਡ ਕੀਤਾ ਉਹ 'ਚ?
ਇਹਨੂੰ ਕਹੋ।
ਭਾਜੀ, ਭਾਜੀ,
ਸਰ, ਆਵਾਜ਼ ਮਾਰਨ ਡਿਆ ਤੁਹਾਨੂੰ।
ਹਾਂਜੀ,
ਭਾਜੀ, ਆ ਵੇਖੋ, ਹੁਣੇ ਵੀਡੀਓ ਪਾਈ ਹੈ ਭਾਬੀ ਨੇ। ਜ਼ਰੂਰ ਕੋਈ ਨਾ ਕੋਈ ਅੰਦਰ ਮਾੜਾ ਹੋਣ ਡਿਆ ਆ। ਹੁਣੇ ਹੀ ਆਈ ਹੈ ਵੀਡੀਓ।
ਚਲੋ ਆਓ।
ਗੇਟ ਬੰਦ ਆ, ਜ਼ਰੂਰ ਅੰਦਰ ਕੋਈ ਨਾ ਕੋਈ ਮਾੜਾ ਹੋਣ ਡਿਆ।
ਨਾ ਨਾ, ਹੁਣ ਨਾ ਖੜਕਾਇਓ, ਕੰਧ ਟੱਪੋ ਦੋਵੇਂ ਜਣੇ, ਛੇਤੀ ਜਣੇ।
ਉਹ ਮੇਰੀ ਭੈਣ ਮਾਰਤੀ ਓਏ, ਉਹ ਮੇਰੀ ਭੈਣ, ਫੜੋ ਭਾਈ ਇਹਨਾਂ ਨੂੰ, ਉਹ ਫੜੋ।
ਤੂੰ ਕਿੱਧਰ ਚੱਲੀ ਆ?
ਉਹ ਜਨਾਬ, ਸਾਡਾ ਕਸੂਰ ਕੀ ਆ? ਚੱਲ ਥਾਣੇ, ਤੈਨੂੰ ਦੱਸਦੇ ਆ ਤੇਰਾ ਕਸੂਰ ਕੀ ਆ।
ਐਦਾਂ ਕਿੱਦਾਂ ਲੈ ਜਾਓਗੇ ਥਾਣੇ? ਸਾਡਾ ਕਸੂਰ ਕੀ ਹੈ?
ਮਾਤਾ, ਕਸੂਰ ਹਲੇ ਵੀ ਕਸੂਰ ਦੱਸਣ ਦੀ ਲੋੜ ਆ? ਆ ਵੇਖ, ਵੇਖ ਲਿਆ ਮਾਤਾ ਕਸੂਰ? ਇੱਕ ਨੂੰ ਤੁਸੀਂ ਮਰਨ ਲਈ ਮਜਬੂਰ ਕੀਤਾ ਤੇ ਦੂਜੇ ਨੂੰ ਤੁਸੀਂ ਨਜਾਇਜ਼ ਹੀ ਹਵਾਲਾਤ ਚ ਵਾੜਿਆ ਤੇ ਤੀਜਾ ਤੇ ਤੁਹਾਨੂੰ ਅਸੀਂ ਰੰਗੇ ਹੱਥੀਂ ਫੜ ਲਿਆ। ਤੇ ਹੋਰ ਕਸੂਰ ਕਿੰਨੇ ਕੁ ਦੱਸੀਏ ਤੁਹਾਨੂੰ? ਹੁਣ ਤੁਸੀਂ ਕੀ ਚਾਹੁੰਦੇ ਜੇ? ਜਿੰਨਾ ਚਿਰ ਤੁਸੀਂ ਕੋਈ ਮਾਰਨਾ ਦੋ ਤੇ ਤੁਹਾਨੂੰ ਹੱਥ ਹੀ ਨਾ ਪਾਈਏ ਉਹਨਾਂ ਚਿਰ। ਚਲੋ ਵੀ ਸੁੱਟੋ ਇਹਨਾਂ ਤਿੰਨਾਂ ਨੂੰ ਗੱਡੀ 'ਚ, ਦੱਸਦੇ ਥਾਣੇ ਜਾ ਕੇ, ਲੈ ਜਾਓ ਇਹਨਾਂ ਨੂੰ।
ਤਾਂ ਤੈਨੂੰ ਥਾਣੇ ਦੱਸਦੇ ਜਾ ਕੇ।
ਵੇ ਪੁੱਤ, ਮੇਰੇ ਪੁੱਤ ਨੂੰ ਇਹਨਾਂ ਨੇ ਜਾਇਜ਼ ਹੀ ਫਸਾਇਆ ਵਾ।
ਕੋਈ ਨਹੀਂ ਮਾਸੀ ਜੀ, ਤੁਸੀਂ ਫਿਕਰ ਨਾ ਕਰੋ, ਤੁਸੀਂ ਘਰ ਜਾਓ, ਵੀਰ ਸ਼ਾਮਾਂ ਤੱਕ ਘਰੇ ਪਹੁੰਚ ਜੂਗਾ। ਮੈਨੂੰ ਸਭ ਕੁਝ ਦੱਸਤਾ ਭੈਣ ਨੇ।
ਚਲ ਠੀਕ ਆ ਮੇਰਾ ਪੁੱਤ, ਹੁਣ ਕਢਾ ਦਈ।
ਕੋਈ ਨਹੀਂ, ਕੋਈ ਨਹੀਂ ਮਾਸੀ ਜੀ, ਤੁਸੀਂ ਫਿਕਰ ਨਾ ਕਰੋ। ਮੈਨੂੰ ਨਾ ਬੜਾ ਮਾਣ ਆ ਤੁਹਾਡੇ ਤੇ ਕਿ ਤੁਸੀਂ ਜ਼ੁਲਮ ਖਿਲਾਫ ਆਵਾਜ਼ ਚੁੱਕੀ। ਜੇ ਇਦਾਂ ਦੀ ਹਰ ਇੱਕ ਕੁੜੀ ਆਵਾਜ਼ ਚੁੱਕਣ ਲੱਗ ਜੇ ਤੇ ਕਿਸੇ ਵੀ ਕੁੜੀ ਦੇ ਉੱਤੇ ਇੰਨਾ ਜ਼ੁਲਮ ਨਾ ਹੋਵੇ।
ਵੀਰ ਜੀ, ਬੜਾ ਜ਼ੁਲਮ ਸਿਆ ਮੈਂ। ਜੇ ਇਹੋ ਹਿੰਮਤ ਕਿਤੇ ਮੇਰੇ 'ਚ ਪਹਿਲਾਂ ਆ ਜਾਂਦੀ ਨਾ, ਤੇ ਸ਼ਾਇਦ ਇੰਨਾ ਕੁਝ ਨਾ ਹੁੰਦਾ।
ਚੱਲ ਭੈਣ, ਚੁੱਪ ਕਰ, ਚਲੀਏ ਆਪਾਂ ਘਰ ਚਲੀਏ ਆਪਣੇ।
ਚਲੋ ਠੀਕ ਆ ਭਾਈ।
ਮਿਹਰਬਾਨੀ ਭਾਈ।